ਐਮਾਜ਼ੋਨ ਵਰਗੀਆਂ ਕੰਪਨੀਆਂ ਦੇ ਮਾਲਕਾਂ ਨੂੰ ਦਿਖਾਇਆ, ਡਬਲਯੂ ਟੀ ਓ ਨੂੰ ਦਿਖਾਇਆ ਕਿ ਪਰਵਾਹ ਨਾ ਕਰੋ, ਅਸੀਂ ਤੁਹਾਡੇ ਨਾਲ ਹੈ, ਆਓ ਪੰਜਾਬ 'ਚ ਪੈਸਾ ਲਾਓ, ਲੁੱਟੋ। ਤੇ ਹੁਣ ਖੇਤੀ ਮੁਕਤ ਖੇਤੀ ਪ੍ਰੋਡਕਟਾਂ ਦਾ ਵਪਾਰ ਖੁੱਲਾ ਕਰਨ ਜਾ ਰਿਹਾ ਹੈ, ਜਿਹਦੇ ਤਹਿਤ ਇੱਥੋਂ ਦੇ ਸਾਰੇ ਲੋਕਾਂ ਨੇ ਰਗੜਿਆ ਜਾਣਾ, ਦੁੱਧ ਉਤਪਾਦਕ ਰਗੜੇ ਜਾਣੇ ਆ, ਲੱਕੜੀ ਵਾਲੇ ਰਗੜੇ ਜਾਣੇ ਆ, ਤੁਹਾਡੇ ਦੁਕਾਨਦਾਰ ਰਗੜੇ ਜਾਣੇ ਆ। ਇਸ ਲਈ ਭਰਾਵੋ, ਇਹ ਲੜਾਈ ਸਾਰਿਆਂ ਦੀ ਸਾਂਝੀ ਬਣਦੀ ਹੈ। ਠੀਕ ਹੈ, ਅੱਜ ਕਿਸਾਨ ਬੀਂਡੀ ਜੁੜੇ ਹੋਏ ਆ, ਉਹਨਾਂ ਨੂੰ ਜਦੋਂ ਕੁਛ ਸਰਕਾਰ ਨਹੀਂ ਦਿੰਦੀ, ਜੇ ਕਿਤੇ ਸੜਕਾਂ ਤੇ ਆ ਜਾਂਦਾ, ਸੜਕਾਂ ਰੋਕਣੀਆਂ ਪੈਂਦੀਆਂ। ਇਹਨੇ ਕਿਹੜੇ ਤਬਕੇ ਨੂੰ ਵੀ ਕੁੱਟਿਆ? ਮਜ਼ਦੂਰਾਂ ਨੂੰ ਇਹਨੇ ਕੁੱਟਿਆ, ਸਾਡੇ ਬੇਰੁਜ਼ਗਾਰ ਨੌਜਵਾਨਾਂ ਨੂੰ ਇਹਨੇ ਕੁੱਟਿਆ, ਤੇ ਹੁਣ ਭਰਾਵੋ ਕਿਸਾਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ। ਪਹਿਲਾਂ ਪੰਜ ਤਰੀਕ ਨੂੰ ਚੰਡੀਗੜ੍ਹ ਮੋਰਚਾ ਲਾਉਣਾ ਸੀ, ਚੌਂਤੀ ਸੈਕਟਰ 'ਚ ਥਾਂ ਮੰਗਿਆ, ਕੋਈ ਸੜਕ ਨਹੀਂ ਸੀ ਰੁਕਦੀ, ਕੋਈ ਲੋਕਾਂ ਨੂੰ ਨਾਰਾਜ਼ਗੀ ਨਹੀਂ ਸੀ। ਅੱਗੇ ਪੰਜ ਦਿਨ ਲਾ ਕੇ ਆਏ ਆ ਚੰਡੀਗੜ੍ਹ 'ਚ, ਸੜਕਾਂ ਤੇ ਰੋਕਿਆ, ਸੜਕਾਂ ਕਿਸਾਨਾਂ ਨੇ ਨਹੀਂ ਰੋਕੀਆਂ, ਇਹਨੇ ਫੜੋ ਫੜੀ ਕਰੀ ਤੇ ਸੜਕਾਂ ਤੇ ਨਾਕੇ ਲਾ ਕੇ ਸੜਕਾਂ ਆਪ ਰੋਕੀਆਂ। ਐਵੇਂ ਜਿਵੇਂ ਪਰਸੋਂ ਦੀ ਪੁਲਿਸ ਲਾਈ ਹੈ, ਕੱਲ ਭਰਾਵੋ ਮੀਟਿੰਗ ਤੇ ਸੱਦ ਕੇ ਪਹਿਲਾਂ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੂੰ ਮੀਟਿੰਗ ਸੱਦ ਕੇ ਘਰੇ ਬੁਲਾ ਕੇ ਉਹਨਾਂ ਦੀ ਨੂੰ ਤਿਲਾਂ ਦੀ ਪੂੜੀ ਵਾਂਗੂ ਝਾੜ ਕੇ ਮੋੜਿਆ। ਤੇ ਹੁਣ ਕੱਲ ਆ ਦੋ ਮੋਰਚੇ ਜਿਹੜੇ ਸ਼ੰਭੂ ਤੇ ਖਨੌਰੀ ਤੇ ਚੱਲਦੇ ਆ, ਇਹਨਾਂ ਨੂੰ ਘਰੇ ਬੁਲਾ ਕੇ ਵਿਸ਼ਵਾਸਘਾਤ ਕੀਤਾ। ਮੀਟਿੰਗ ਤੋਂ ਬਾਅਦ ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਡੱਕਿਆ, ਤੇ ਉਹਨਾਂ ਨੂੰ ਫੜ ਕੇ ਜੇਲ੍ਹਾਂ ਤੋਂ ਡੱਕਣ ਤੋਂ ਬਾਅਦ ਕੱਲ ਸਾਰੇ ਪੰਜਾਬ ਦੀ ਪੁਲਿਸ ਲਾ ਕੇ ਕਰੋੜਾਂ ਰੁਪਈਆ ਦਾ ਸਮਾਨ ਜੇਸੀਬੀਆਂ ਨਾਲ ਚੱਕ ਚੱਕ ਕੇ ਭਰਾਵੋ ਖਤਾਨਾਂ ਸਿੱਟਿਆ, ਸੜਕਾਂ ਤੇ ਸਿੱਟਿਆ। ਜਿਹੜੇ ਆ ਵੀਰ ਕੁਝ ਦਿਨ ਪਹਿਲਾਂ ਨਸ਼ਾ ਤਸਕਰਾਂ ਤੇ ਬੁਲਡੋਜ਼ਰ ਚੱਲਿਆ, ਅਸੀਂ ਉਦੋਂ ਵੀ ਕਿਹਾ ਸੀ ਇਹ ਗਲਤ ਹੈ, ਅੱਜ ਵੀ ਕਹਿੰਦੇ ਆ ਗਲਤ ਹੈ। ਇੱਥੋਂ ਦੀ ਪੁਲਿਸ ਨੂੰ ਕਿਹਨੇ ਅਧਿਕਾਰ ਦਿੱਤੇ ਕਿ ਕਿਸੇ ਦਾ ਘਰ ਢਾਹ ਦਿਓ? ਆਹ ਅਦਾਲਤ ਹੈ, ਵੱਡੇ ਵੱਡੇ ਜੱਜ ਹੈ, ਹਾਈ ਕੋਰਟ ਹੈ, ਸੁਪਰੀਮ ਕੋਰਟ ਹੈ, ਕਿੰਨੀਆਂ ਤਨਖਾਹਾਂ ਲੈਂਦੇ ਆ, ਫਿਰ ਉਹ ਸਾਰੀਆਂ ਬੰਦ ਕਰ ਦਿਓ ਜੇ ਪੁਲਿਸ ਹੀ ਫੈਸਲੇ ਕਰਨ ਤੇ ਲੱਗ ਗਈ।